എട്ടുണ്ടോൾ രീതിക്കും हां काम हो गया ठीक हो गया आप एक काम वो और ये करना है वीडियो करना है पहले वो करते हैं चलो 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 करके मार बेटा की को ਤੇ ਨੀ ਉਹ ਤੂੰ ਕਾਪੜੇ ਆ ਰਿਹਾ ਤੂੰ ਕਾਪੜੇ ਆ ਰਿਹਾ ਆ ਦਵਾਰਾ ਦਵਾਰਾ ਲਦਾ ਰਹੇ ਨਾ ਤੂੰ ਜੀ ਰਸਤਾ ਬੰਦ ਕਰਕੇ ਚੱਲ ਜਣਾ ਦੀ ਲਓ ਜੀ ਮਰੋ ਜੀ ਜਗਜੀਤ ਸਿੰਘ ਪਰਥਲਾ ਜੀ ਤੁਸੀਂ ਇਹ ਕਿਹੜਾ ਰੋਡ ਹੈ ਇਹ ਇਹ ਪਰਥਲਾ ਜੀ ਜਾਂਦਾ ਇਹ ਪੁਰਾਣਾ ਰੋਡ ਸੀ ਇਹ ਜੀ ਸਾਡਾ ਇੱਥੇ ਕਿ ਕਿ ਸਿੱਟੇ ਜਾਂਦੇ ਆਰੇ ਇੱਥੇ ਗੰਦਮਾਂ ਸਿੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਿਕਾਇਆ ਇਹ 메ਨ ਰਸਤਾ ਸਾਡੇ ਪੰਡਰ ਨੂੰ ਜਾਂਦਾ ਹੈ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰੇ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੇ ਨਹੀਂ ਅੱਜ ਜੇ ਵੇਖਿਆ ਗੱਡੀ ਵੱਡੀ ਭਰੀ ਹੋਈ ਸੀ ਕਿਹੜਾ ਗੱਡੀ ਆ ਹਾਂ ਜੀ ਹਾਂ ਜੀ ਤੇ ਇਹ ਦਵਾਰਾ ਲਗਾਈ ਆ ਜੀ ਇਹ ਕਿੰਨੇ ਕੋਈ ਸਟੱਕੇ ਹੋ ਸੀ ਵੀਰੇ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਫੋਨ ਆਇਆ ਇਹਨਾਂ ਮੁੰਡੇ ਨੂੰ ਇਹ ਤਾਂ ਮੁੰਡੇ ਜਿਹਨੇ ਫੋਨ ਕਰਤਾ ਸਾਨੂੰ ਜਦ ਅਸੀਂ ਤੁਰੰਤ ਪਿੰਡ ਵਾਲੇ ਆ ਗਏ ਇੱਥੇ ਆ ਜੀ ਜੀ ਫੈਕਟਰੀ ਕੀ ਦੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਜਿਹੜਾ ਆਇਆ ਮਾਲ ਕਹਿੰਦੇ ਜੀ ਹੈਵੀ ਸਟੱਕਾ ਦੀ ਇਹ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਦੱਸਿਆ ਵੀ ਕਿਹੜਾ ਸਿਸਟਮ ਮੁ ਗਿਆ ਹੋਰ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਰਾਹ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਛੱਡ ਦਿਓ ਤੇ ਹੁਣ ਕੀ ਚਾਹੁੰਨੇ ਕੀ ਤੁਸੀਂ ਵੀਰੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਕਾਰਵਾਈਆਂ ਤਾਂ ਹੋਣੀ ਚ ਗਾਹ ਤੋਂ ਇੱਕ ਮਾਲ ਆਇਤਾ ਸਕਣਾ ਇਥੇ। ਹਾਂ। ਤੇ ਇਨਾ ਜੀ ਸੋਨ ਸਿੰਘ ਨੰਬਰ ਦਾ ਪਰਥਰਾਏ। ਨੰਬਰਦਾਰ ਜੀ ਆਹ ਉਹ ਗੱਡੀ ਖੜੀ ਆ। ਹਾਂ ਜੀ। ਇਹ ਕਿਸ ਚੀਜ਼ ਦੀ ਗੱਡੀ ਆ? ਤੇ ਕੀ ਸਮਾਨ ਵੇਰੇ ਆ ਗਿਆ? ਇਹ ਗੱਡੀ ਕੁਆੜ ਲੈ ਕੇ ਆਈਦੀ ਜੀ। ਲਿਫਾਫਿਆਂ ਦਾ ਕੁਆੜ। ਇਹ ਇਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਆ ਰਹੀ ਹੈ। ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਦੇ ਦੋ ਜਣੇ ਕੱਟੇ ਆ ਕੇ ਜਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿੱਥੇ ਇਹਨਾਂ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸੰਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਵੈਟਰ ਤੇ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਹੀ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦ ਨੇ ਗੱਲ ਕੀਤੀ ਤੂੰ ਬੰਦਾ ਕੀ ਨਾ ਇਹ ਕਹਿੰਦਾ ਮੈਂ ਜੀ ਆਰਾਮ ਦਾ ਬੰਦਾ ਮੈਂ ਕਿਹਾ ਗੱਡੀ ਕੀ ਦਾ ਕਹੇ ਵੀ ਉਹਦੀ ਹੋਈ ਜੀ ਆਰਾਮ ਦੀ ਗੱਡੀ ਐ ਉਹ ਹੁੰਦਾ ਕਰ ਲੋ ਕਰ ਲੋ ਗੱਲ ਮੈਂ ਜਦੇ ਜੀ ਆਰਾਮ ਨਾਲ ਗੱਲ ਕੀਤੀ ਮੈਂ ਤੂੰ ਕੀ ਕਰ ਰਹੇ ਹੋ ਕਹਿੰਦਾ ਤੁਸੀਂ ਕੋ ਮੈਂ ਸੋਨ ਸਿੰਘ ਨੰਬਰ ਦਾ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਜਰਮੰਦ ਦਾ ਦੇਜ ਕਹਿੰਦੇ ਆ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਨਿਆ ਕਰ ਦਿੰਨਿਆ ਠੀਕ ਠੀਕ ਕਰ ਦਿੰਨਿਆ ਜਿਹਦੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜਿਹਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਦ ਇਹ ਚੱਕਣਾ ਸ਼ੁਰੂ ਕਰਤਾ ਸਾਡੇ ਕਹਤ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਟੇਰੀ ਨਹੀਂ ਕਰਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥੇ ਖੜੇ ਹਾਂ ਹਾਂਜੀ ਤੇ ਕੀ ਜਾਣੇ ਕੀ ਇਹਦੇ ਕੋਲ ਐਦਾਂ ਨਹੀਂ ਕਹਿੰਦੇ ਮੱਤ ਤੋਂ ਮੱਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇਹ ਜਾ ਬਲੇਮ ਲਾਓ ਤਾਕੇ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਪਰਤਲੇ ਰਾਹ ਤੇ ਕੋਈ ਗੰਦ ਝਟੇਗਾ ਪਰ ਜਗਾ ਕੀ ਦੀ ਇਹ ਹੁਣ ਦੇਖਣਾ ਜੇ ਬੱਚੇ ਗੱਲ ਨੂੰ ਬਹੁਤ ਹੋਇਆ ਵਾ ਇਹ ਗੰਦ ਪਿਆ ਜੀ ਇਹ ਹੈਗੀ ਦਾ ਸ਼ਾਮ ਲੜ ਜਗਾ ਹੈ ਅੱਛਾ ਜੀ ਇੱਕ ਸ਼ਾਮ ਲੜ ਜਗਾ ਪਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਆ ਇੱਥੇ ਗੰਦ ਕਦੇ ਪਾਹਾ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਦ ਝੜਦੇ ਨੇ ਹੁਣ ਪਿੱਛੇ ਪੂਰੇ ਇਹਨਾਂ ਨੇ ਪਲਾਂਟ ਜੇ ਲਾਇਆ ਤੀ ਪਰ ਉਹ ਅੱਧ ਵਿਚਾਲੇ ਜੀ ਖੇਰੂ ਹੂਰੂ ਕਰਕੇ ਪਤਾ ਨਹੀਂ ਉਮ ਜਕਣਾ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਨਹੀਂ ਆਉਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲਾ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਦ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਤੁਹਾਡੇ ਹਿਸਾਬ ਨਾਲ ਕੌਣ ਹੋਰ ਜ਼ਿੰਮੇਵਾਰ ਹੈ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਐਮ ਐਲ ਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰ ਆ ਵੀ ਇੱਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਹੈ ਦੱਸੋ ਕੀ ਕਰੀਏ ਇਸ ਪਰ ਦੇਖਣ ਨੂੰ ਦੇਖੀਏ ਤਾਂ ਉਹ ਗੰਦ ਕਾਫੀ ਟਾਈਮ ਤੋਂ ਪਿਆਦੀ ਪਹਿਲਾਂ ਵੀ ਦਰਗਾ ਦੇ ਇਹ ਥੋੜਾ ਜਿੜ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਸੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਜਾ ਥੋੜਾ ਜਿਹਾ ਬਣਿਆ ਆ ਜਦ ਇਹਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ ਪਰ ਇਹਨਾਂ ਨੇ ਬਾਅਦ ਵਿੱਚ ਜਦੋਂ ਉਹਨੂੰ ਪਾਣੀ ਟ੍ਰੀਟਮੈਂਟ ਪਲਾਂਟ ਉਧਰ ਚੱਲ ਗਿਆ ਤਾਂ ਹੁਣ ਥੋੜੇ ਦਿਨਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ ਸਜਾ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਛੱਡਦੇ ਹੋ ਕੀ ਲੋਡ ਹੈ ਕੀ ਇਹ ਡੰਪ ਹੈ ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਇੱਥੇ ਕੂੜਾ ਥੱਟੋ ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਂ ਜੀ ਕੀ ਨਾ ਵੀ ਜਰਾ ਜਰਦੀਸ਼ ਜੀ ਤਸਵੀਰ ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਹੈ ਕਿਹੜੀ ਫੈਕਟਰੀ ਦੀ ਹੈ ਕਿਰੋਨ ਜੀ ਦੱਸਤਾ ਦੇਤਾ ਕਿ ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਆ ਮੰਦਿਰ ਟੈਲੀ ਕੰਪਨੀ ਇਹ ਇਹ ਵੇਸਟ ਜਿਹੜੀ ਹੈਗੀ ਆ ਉੱਥੇ ਬੰਦਦਾ ਕੀ ਆ ਲਫਾਵਾ ਬੰਦਦਾ ਪਾਣ ਬੰਦਦਾ ਜਿਹੜੀ ਤੁਸੀਂ ਉਹਰੇ ਸੱਟਣ ਆਏ ਹੋ ਉਹ ਪੁੱਛ ਕੇ ਦਿੱਤਾ ਕਿ ਕਿਹਨੂੰ ਜਾਵੇ ਉਹ ਤੇ ਇਹਨਾਂ ਦਾ ਡੱਗ ਆ ਜਿੱਥੇ ਕੂੜਾ ਖੜਦਾ ਨੇ ਸ਼ਹਿਰ ਦਾ ਹਾਂਜੀ ਹਾਂਜੀ ਉੱਥੇ ਬੰਦਾ ਬੈਠਾ ਇਹਨਾਂ ਦਾ ਮਲਾਜਮ ਉਹ ਕਹਿੰਦਾ ਇੱਥੇ ਸਕੇ ਆ ਈਔਰ ਰੋੜਾ ਗਏ ਪਿੰਡ ਵਾਲਾ ਗਏ ਰੋੜ ਨੂੰ ਘਟ ਗਏ ਪਹਿਲੇ ਪਤਾ ਨਹੀਂ ਕਿ ਉਹ ਬੰਦਾ ਨਹੀਂ ਪਤਾ ਨਹੀਂ ਬਾਜੇ ਥੋੜੋ ਸਿੱਟਾਂਗੇ ਉਹ ਨਹੀਂ ਨਹੀਂ ਆ ਰੋੜ ਦੇ ਉੱਪਰ ਵੀ ਗਏ ਸੱਟਿਆ ਸੀ ਸੈਰ ਤੇ ਆਪ ਅੰਦਰ ਆ ਅੱਛਾ ਉਹ ਬੰਦਾ ਦੇ ਰੋੜ ਤੇ ਆਦਾ ਪਹਿਲਾਂ ਲੱਭਿਆ ਗੂੜਾ ਜਿਹਾ ਸਾਡਾ ਥੋੜਾ ਅੱਛਾ ਤੇ ਹੁਣ ਪਿੰਡ ਵਾਲੇ ਨੇ ਕੀ ਕੀਤਾ ਤੁਹਾਨੂੰ ਅਗੇ ਉਹ ਕਹਿੰਦੇ ਚੱਕ ਲੋ ਗੂੜਾ ਮੈਂ ਕੋਈ ਨਹੀਂ ਮੈਂ ਚੱਕ ਦਿੰਨੀ ਤੇ ਹੁਣ ਇਹ ਗੂੜਾ ਕਿੱਥੇ ਸਿੱਟ ਗਿਆ ਉਹ ਸੀ ਬਸ ਉਹ ਦੇਤੇ ਉਸ ਤੋਂ ਉਹਨਾਂ ਕਮੇਟੀ ਵਾਲੇ ਅੱਛਾ ਕਮੇਟੀ ਵਾਲੇ ਨੇ ਕਿਹਾ ਉਹ ਸਿੱਟ ਦੋ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਈ ਇਹ ਜਿਹੜੇ ਕਮੇਟੀ ਵਾਲੇ ਠੀਕ ਹੈ ਉੱਥੇ ਜਿਹ ਜੀ ਰੋਡ ਪਰ ਪੈਣ ਤੋਂ ਜਿੱਤੀਆਂ ਹਨ ਯਾਰ ਠੀਕ ਅਸੇ ਜੀ ਸਾਹਿਬ ਇੱਕ ਰਾਤ ਵਰਨਾ ਹੋਈ ਸੀ ਜੇ ਫੈਕਟਰੀ ਵੇਸਟ ਨੂੰ ਮੈਟਿਕ ਇਸ ਜਲਵਾ ਤੋਂ ਮਿਸਿੰਗ ਹੈ ਕਿ ਨਾ ਇੱਥੇ ਇੱਕ ਮਨਦੀਪ ਟੇਲਰਜ਼ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰਕਾ ਤਾਂ ਉਦੀ ਜਿਹੜੀ ਬੇਸ ਤੇ ਸੀਗੀ ਉਹ ਲੈ ਕੇ ਪਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀ ਜਿੱਥੇ ਸੱਟਣ ਚਲੇ ਗਏ ਸੀ ਉੱਥੇ ਲੋਕਾਂ ਨੇ ਬਦਰੋਹ ਕੀਤਾ ਤੇ ਕੁਝ ਮਹੀਨੇ ਪੁੱਛਦੇ ਅਸੀਂ ਉਥੋਂ ਸ਼ਮੂਲ ਕਰਕੇ ਉਹਿਤ ਨਾ ਕੋ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦਾ ਤਰਾਜੇ ਜੀ ਸੀ ਕਾਸਕਾ ਕਚਰਾ ਸੀਗਾ ਆ ਜਿਹੜੇ ਉਹ ਲਫਾਫੇ ਸੀਗੇ ਬੇਸਟਸ ਸੀਗੇ ਸਾਰੀ ਤੇ ਤੇਰੀ ਜਗ੍ਹਾ ਸੁਪਰ ਸੀਗੀ ਹੈ ਇਹ ਭਰਤ ਦੇ ਪਿੰਡ ਨੂੰ ਰਸਤਾ ਜਾਂਦਾ ਉੱਤੇ ਸਟੋਰਏ ਸੀਗੇ ਉਹਨਾਂ ਦੇ ਖਿਲਾਫ ਜਿਹੜੇ ਹੈਗਾ ਮੁਕੱਦਮਾ ਦਰਜ ਕੀਤਾ ਸੁਰਨਜੀਤ ਵੀ ਹੈ ਉਹ ਜਿਹੜੀ ਜਗ੍ਹਾ ਦਾ ਨਮਰ ਬੰਦ ਸੀ ਜੀ ਪੂਰੇ ਪਰੇ ਜੇ ਵੈਰੀਫਾਈ ਕਰਨਾ ਬਾਕੀ ਇਹ ਚਿੰਨ੍ਹ ਨੰਬਰ ਵਰਸਾ ਹੈ ਜੀ ਪੇ ਨੰਬਰ ਅਤੇ ਪਰਚਾ ਦਰਜ ਹੋਇਆ ਹੈ ਉੱਥੇ ਵੀ ਘਰ ਲੱਜੀ ਹੋਈ ਹੈ ਤੇ ਤੇ 269 ਬਿਮਾਰੀ ਫਲਾਵਾ ਇਹ ਸਾਰੀ ਹਾਂ ਜੀ ਗ੍ਰਿਫਤਾਰ ਹੋ ਠੀਕ ਹੈ